ਦੋਸਤੋ, ਸ਼ਾਹਿਦ ਕਪੂਰ ਵੀ ਪਲੇਨ ਉਡਾ ਲੈਂਦੇ ਹਨ ਤੇ ਰਿਤਿਕ ਰੋਸ਼ਨ ਵੀ ਪਲੇਨ ਉਡਾ ਲੈਂਦੇ ਹਨ ਤੇ ਸ਼ਿਲਪਾ ਸ਼ੇਟੀ ਮੈਮ ਨੂੰ ਵੀ ਪਲੇਨ ਉਡਾਉਣਾ ਆਉਂਦਾ ਹੈ ਜੀ। salman khan ਸਰ ਨੂੰ ਵੀ ਪਲੇਨ ਉਡਾਉਣਾ ਆਉਂਦਾ ਹੈ ਜੀ। ਅਜੇ ਦੇਵਗਨ ਸਰ ਵੀ ਜਹਾਜ਼ ਚੰਗੀ ਤਰ੍ਹਾਂ ਚਲਾ ਲੈਂਦੇ ਹਨ ਤੇ ਕੁਨਾਲ ਕਪੂਰ ਵੀ ਬਹੁਤ ਵਧੀਆ ਪਲੇਨ ਉਡਾ ਲੈਂਦੇ ਹਨ ਤੇ ਗੁਲਸ਼ਨ ਗਰੋਵਰ ਨੂੰ ਵੀ ਪਲੇਨ ਉਡਾਉਣਾ ਆਉਂਦਾ ਸੀ ਤੇ ਸੁਸ਼ਾਂਤ ਸਿੰਘ ਰਾਜਪੂਤ ਨੂੰ ਵੀ ਪਲੇਨ ਉਡਾਉਣਾ ਆਉਂਦਾ ਸੀਗਾ ਤੇ ਅਕਸ਼ੇ ਕੁਮਾਰ ਸਰ ਵੀ ਪਲੇਨ ਬਹੁਤ ਵਧੀਆ ਉਡਾ ਲੈਂਦੇ ਹਨ ਤੇ ਵਿਨੋਦ ਖੰਨਾ ਸਰ ਨੂੰ ਵੀ ਪਲੇਨ ਉਡਾਉਣਾ ਆਉਂਦਾ ਸੀਗਾ ਤੇ ਪ੍ਰਿਯੰਕਾ ਚੋਪੜਾ ਮੈਮ ਨੂੰ ਵੀ ਪਲੇਨ ਉਡਾਉਣ ਦਾ ਬਹੁਤ ਵੱਲ ਹੈ ਜੀ ਤੇ ਉਹਨਾਂ ਨੂੰ ਸ਼ੌਂਕ ਵੀ ਕਾਫੀ ਜ਼ਿਆਦਾ ਹੈ ਜੀ। ਅਮਿਤਾਭ ਬੱਚਨ ਸਰ ਵੀ ਪਲੇਨ ਬਹੁਤ ਵਧੀਆ ਉਡਾ ਲੈਂਦੇ ਹਨ ਤੇ ਗੁਲਪੈਨਿੰਗ ਮੈਮ ਤਾਂ ਪਾਇਲਟ ਹਨ, ਇਹਨਾਂ ਨੂੰ ਤਾਂ ਪਲੇਨ ਉਡਾਉਣਾ ਬਹੁਤ ਵਧੀਆ ਆਉਂਦਾ ਹੈ ਜੀ। ਐਸਿਨ ਮੈਮ ਵੀ ਪਾਇਲਟ ਹਨ ਤੇ ਇਹਨਾਂ ਨੂੰ ਵੀ ਪਲੇਨ ਉਡਾਉਣਾ ਬਹੁਤ ਵਧੀਆ ਆਉਂਦਾ ਹੈ ਜੀ ਤੇ ਵਿਵੇਕ ਓਬਰੋਏ ਨੂੰ ਵੀ ਪਲੇਨ ਉਡਾਉਣਾ ਆਉਂਦਾ ਹੈ ਜੀ। ਤਾਂ ਦੋਸਤੋ, ਇਹ ਸੀ ਤੁਹਾਡੇ ਸਾਹਮਣੇ ਕੁਝ ਬਾਲੀਵੁੱਡ ਦੇ ਐਕਟਰ ਜੋ ਕਿ ਬਹੁਤ ਵਧੀਆ ਪਲੇਨ ਉਡਾ ਲੈਂਦੇ ਹਨ ਤੇ ਜਿਨ੍ਹਾਂ ਨੂੰ ਚੰਗੀ ਤਰ੍ਹਾਂ ਵੱਲ ਆਉਂਦਾ ਹੈ ਜੀ ਪਲੇਨ ਉਡਾਉਣ ਦਾ। ਉਮੀਦ ਕਰਦਾ ਹਾਂ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਐਦਾਂ ਦੀਆਂ ਹੋਰ ਵੀਡੀਓਜ਼ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ ਔਰ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਹੋ ਸਕੇ ਤਾਂ ਸ਼ੇਅਰ ਵੀ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।